ਸਤਿਕਾਰਯੋਗ ਸਾਥਿਓ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਡਿਪਾਰਟਮੈਂਟ ਦੇ ਕੋਈ ਕੰਮ ਸੀਗੇ ਡਿਪਾਰਟਮੈਂਟ ਵੱਲੋਂ ਆਪਾਂ 15 ਸਤ ਨੂੰ ਇਹਨਾਂ ਤੋਂ ਫਾਈਲਾਂ ਮੰਗੀਆਂ ਸੀਗੀਆਂ ਸਿਵਲ ਬ੍ਰਾਂਚ ਤੋਂ ਜਿਹੜਾ ਕਿ ਡੇਢ ਮਹੀਨਾ ਹੋਣ ਦੇ ਬਾਵਜੂਦ ਹੀ ਇਹਨਾਂ ਨੇ ਫਾਈਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਨਾ ਇਹਨਾਂ ਨੇ ਫਾਈਲਾਂ ਦਿੱਤੀਆਂ ਅੱਜ ਦੁਬਾਰਾ ਇਹਨਾਂ ਨੂੰ ਅੱਜ ਇੱਕ ਕੇਸ ਸਵੇਰੇ ਸਵੇਰੇ ਨਿਗਾਹ ਚ ਆਇਆ ਸੀਗਾ ਉਹਦੇ ਵਾਸਤੇ ਇਹਨਾਂ ਦੀ ਇੱਕ ਐਮਬੀ ਹੁੰਦੀ ਹੈ। ਡਿਪਾਰਟਮੈਂਟ ਦੀ ਐਮਬੀ ਹੁੰਦੀ ਹੈ ਸਿਵਲ ਡਿਪਾਰਟਮੈਂਟ ਤੇ ਜਿਹੜਾ ਹੁੰਦਾ ਜਿੰਨੇ ਵੀ ਕੰਮ ਹੁੰਦਾ ਹੈ ਐਮਬੀ ਜੀ ਨੋਟ ਕਰਕੇ ਉਹਦੀ ਪੇਮੈਂਟ ਤਾਂ ਬਣਦੀ ਹੈ। ਉਹ ਜੇ ਆਈ ਸਾਹਿਬ ਨੂੰ ਬੁਲਾਏ ਜਿਹਨਾਂ ਕੋਲ ਐਮਬੀ ਸੀਗੀ 2782 ਨੰਬਰ ਜਿਹੜੀ ਐਮਬੀ ਹੈ ਮੈਂ ਤੁਸੀਂ ਲਿਆ ਕੇ ਦਿਖਾ ਦਿਓ। ਚਲੋ ਦਫ਼ਤਰ ਆ ਗਏ। ਦਫ਼ਤਰ ਜਾ ਕੇ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਮੇਰੇ ਘਰੇ ਪਈ ਹੈ। ਮੈਂ ਕਿਹਾ ਚਲੋ ਘਰੇ ਚਲਦੇ ਹਾਂ। ਕਿਉਂਕਿ ਉਸੇ ਲਕੂਨਾ ਸੀਗਾ ਕੋਈ। ਮੈਨੂੰ ਵੀ ਡਾਊਟ ਸੀਗਾ ਵੀ ਜਿਵੇਂ ਪਤਾ ਲੱਗ ਰਿਹਾ ਸੀਗਾ ਵੀ ਵਿਦਆਊਟ ਕੰਮ ਕਰਿਆ ਇਹਨਾਂ ਨੇ 10 ਲੱਖ ਦੀ ਪੇਮੈਂਟ ਕਰਤੀ ਤਾਂ ਜਦੋਂ ਉਹਨਾਂ ਦੇ ਘਰੇ ਗਏ ਤਾਂ ਉੱਥੇ ਵੀ ਐਮਬੀ ਮਿਲੀ ਨਹੀਂ ਜਦ ਦਫਤਰ ਹੈ ਐਸਸੀ ਸਾਹਿਬ ਮੇਰੇ ਨਾਲ ਸੀਗੇ ਅਰਜਿੰਦਰ ਚੋਪੜਾ ਜੀ ਵੀ ਮੇਰੇ ਨਾਲ ਸੀਗੇ ਮੈਂ ਕਿਹਾ ਵੀ ਕੱਲਾ ਕਾਹਨੂੰ ਜਾਣਾ ਵੀ ਉਹਨਾਂ ਨੂੰ ਵੀ ਨਾਲ ਲੈ ਜਾਮਾ ਕਿਉਂਕਿ ਟੈਕਨੀਕਲ ਬੰਦੇ ਆ ਉਹ ਜ਼ਿਆਦਾ ਵਧੀਆ ਰਹੇਗਾ ਤਾਂ ਅਜੇ ਤੱਕ 4 ਘੰਟੇ ਹੋ ਗਏ ਇਹਨਾਂ ਕੋਲ ਐਮਬੀ ਨਹੀਂ ਲੱਭ ਰੇ ਲੱਭ ਹੀ ਨਹੀਂ ਰਹੀ ਇਹ ਤਾਂ ਕਹਿ ਰਿਹਾ ਵੀ ਹੁਣ ਲੱਭਦੀ ਹੋਣੀ ਜਦ ਕਿ ਉਹ ਸਰਕਾਰੀ ਰਿਕਾਨ ਹੈ ਉਸੇ ਇੱਕੇ ਪੈਸੇ ਦਾ ਹਿਸਾਬ ਹੁੰਦਾ ਉਹ ਲਬਣੀ ਬਹੁਤ ਜ਼ਰੂਰੀ ਸੀ ਕਿਉਂਕਿ ਸਾਰਾ ਇੱਚ ਕਬਲਾ ਹੋਇਆ ਵੇ ਕਿੰਨੇ ਕਦਾ ਕਬਲਾ ਇੱਚ ਕਿੰਨੇ ਕਰੋੜਾਂ ਦਾ ਹਾਂ 10 ਲੱਖ ਰੁਪਏ ਦਾ ਕਬਲਾ ਆਇਆ ਜੀ ਬਾਕੀ ਸੱਤ ਫਾਈਲਾਂ ਜਿਹੜੀਆਂ ਪੁਰਾਣੀਆਂ ਮੰਗਾਈਆਂ ਵੇ ਇਸ ਵਿੱਚ ਕਰੋੜ ਰੁਪਏ ਦਾ ਕਬਲਾ ਹੈ ਕਿੰਨੇ ਦਾ ਇੱਕ ਕਰੋੜ ਦਾ ਕਬਲਾ ਇਸ ਚ ਹੈ ਤੇ ਇਹਨਾਂ ਕੋਲ ਰਿਕਾਰਡ ਹੋਣ ਦੇ ਬਾਵਜੂਦ ਵੀ ਰਿਕਾਰਡ ਨਹੀਂ ਦਿਖਾਣਾ ਚਾਹੁੰਦੇ ਤਾਇ ਉਸ ਕਰਕੇ ਇਹਨਾਂ ਦੀ ਜਿਹੜੀ ਮਨਛਾ ਹੈ ਵੀ ਇਹਨਾਂ ਨੇ ਕੰਮ ਹੀ ਨਹੀਂ ਕਰੇ ਇਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਨੇ ਟੈਕਸ ਦਾ ਪੈਸਾ ਮੋਟੀ ਕਰਪਸ਼ਨ ਕਰੀ ਵੀ ਹੈਗੀ ਜਿਸ ਕਰਕੇ ਫਾਇਦਾ ਨਹੀਂ ਦੇ ਰਹੇ ਮੈਂ ਇਸ ਦੇ ਮੁਤਲਕ ਐਸਐਸਪੀ ਵਿਜੀਲੈਂਸ ਉਹਨੂੰ ਵੀ ਫੋਨ ਤੇ ਗੱਲ ਹੋਈ ਹੈ ਮੈਂ ਉਹਨਾਂ ਨੂੰ ਰਿਟਰਨ ਇਹ ਜਿਹੜੀ ਕੰਪਲੀਟ ਹੈ ਉਹਨਾਂ ਨੂੰ ਰਿਟਰਨ ਦੇਣ ਲੱਗਿਆ ਹੋਰ ਆਪਣੇ ਡਿਪਾਰਟਮੈਂਟ ਚ ਆਪਣਾ ਜਿਹੜਾ ਲੋਕਲ ਬੜੀ ਮੰਤਰੀ ਹੈ ਉਹਨਾਂ ਨੂੰ ਵੀ ਰਿਟਰਨ ਭੇਜਣ ਲੱਗਿਆ ਬੀ ਇਹ ਜਿਹੜੇ ਅਫਸਰ ਹੈਗੇ ਜਿਹੜੇ ਪੁਰਾਣੇ ਅਫਸਰ ਹੈਗੇ ਜਿਹੜੇ ਕੀ ਫਾਈਲਾਂ ਸਾਡਾ ਹੱਕ ਹੈ ਫਾਈਲਾਂ ਦੇਖਣੀਆਂ ਕਿਉਂਕਿ ਅਸੀਂ ਲੋਕਾਂ ਦੇ ਟੈਕਸ ਤੋਂ ਪੈਸੇ ਤੋਂ ਕੰਮ ਚਲਾਣਾ ਹੈਗਾ ਜਿੱਤੇ ਨਾਲ ਮਿਲੀ ਭੁਗਤ ਵੀ ਹੈਗੀ ਜੀ ਇਹਨਾਂ ਦੀ ਸਰਕਾਰ ਦੇ ਵਿੱਚੋਂ ਸਰਕਾਰ ਦੇ ਦਾ ਵਿੱਚ ਨਹੀਂ ਮਿਲੀ ਭੁਗਤ ਕਹਿ ਸਕਦੇ ਕਿਉਂਕਿ ਮੰਤਰੀ ਲੈਵਲ ਤੇ ਜਦ ਜਾਏਗੀ ਤਾਂ ਇਨਕੁਆਇਰੀ ਜ਼ਰੂਰ ਹੋਏਗੀ ਔਰ ਮਾਨ ਸਾਹਿਬ ਦੇ ਵੀ ਜਿਹੜੀ ਹੈਗੀ ਮੈਂ ਉਹਨਾਂ ਨੂੰ ਵੀ ਲੈਟਰ ਪਾ ਰਹੇ ਹਾਂ ਇਹਨਾਂ ਦੀ ਫਾਈਲ ਦੇ ਕਿਉਂਕਿ ਇਹਨਾਂ ਦੀ ਆਪਣੀ ਉਰੇ ਹੀ ਮਿਲੀਭੁਗਤ ਬਹੁਤ ਜ਼ਿਆਦਾ ਹੈ ਮਤਲਬ ਅਫਸਰਾਂ ਦੀ ਮਿਲੀਭੁਗਤ ਅਫਸਰਾਂ ਦੀ ਮਿਲੀਭੁਗਤ ਹੈ ਤਾਂ ਫਾਇਲਾ ਨਹੀਂ ਦੇ ਰਹੇ ਮਿਲੀਭੁਗਤ ਨਾ ਹੋਵੇ ਇਹ ਪੈਸਾ ਹੋਵੇ ਜਿਹੜੀਆਂ ਸੜਕਾਂ ਬਣ ਗਈਆਂ ਜਾਂ ਬਿਨ ਬਗਾਨੇ ਬਿਲ ਪਾਸ ਕਰਦੇ ਮਤਲਬ ਦੇਖੋ ਅੱਜ ਵਾਲੀ ਜਿਹੜੀ ਸੀ ਐਮਈ ਇਹਦੇ ਜਿਹਨਾਂ ਨੇ ਕੋਈ ਕੰਮ ਨਹੀਂ ਕਰਿਆ ਸਿਰਫ ਪੇਮੈਂਟ ਪੇਮੈਂਟ ਕਰੀਆ 10 ਲੱਖ ਰੁਪਏ ਬਗੈਰ ਕੰਮ ਕੀਤੇ ਬਗੈਰ ਕੰਮ ਕੀਤੇ ਕੰਮ ਸੜਕਾਂ ਬਣਾਉਂਦੇ ਸੀ ਇਹਨਾਂ ਨੇ 7 7000 ਰਿੱਟ ਮੰਗਾਲੀ 200 ਸੈਕਾ ਸੀਮੈਂਟ ਦਾ ਹੈ ਇਹ ਬਤਾ ਲੋਕਾਂ ਦਾ 213 ਮੀਟਰ ਪਾਈਪ ਲਾਈਨ ਹੈ। ਹਾਂਜੀ 200 ਬੈਗ ਸੀਮਿੰਟ ਦੇ। ਮੈਂ ਕਹਿੰਦਾ ਤੁਸੀਂ ਦਿਖਾਤਾ ਦਿਓ ਵੀ ਕਿੱਥੇ ਲਾਇਆ ਹੈ। ਉਹ ਕੋਈ ਰਿਕਾਰਡ ਨਹੀਂ ਹੈ ਕੋਈ। 10 10 ਹੀ ਨਹੀਂ ਦੇ ਕੋਈ ਅਫਸਰ ਆ ਹੀ ਨਹੀਂ ਦਿਆ। ਸਤਿ ਸ਼੍ਰੀ ਅਕਾਲ ਜੀ। ਮੈਂ ਬਵਿੰਦਰ ਸਿੰਘ ਜੂਨੀਅਰ ਇੰਜੀਨੀਅਰ ਨਗਰ ਨਿਕਮ ਪਟਿਆਲਾ। ਤੇ ਕੱਲ ਜੋ ਨਗਰ ਨਿਕਮ ਪਟਿਆਲਾ ਦੇ ਵਿੱਚ ਸਾਡੇ ਮਾਨਯੋਗ ਮੇਰ ਸਾਹਿਬ ਵੱਲੋਂ ਕਾਨਫਰੰਸ ਜਿਹੜੀ ਹੈਗੀ ਉਹ ਕੀਤੀ ਗਈ ਹੈ। ਤੇ ਉਹਦੇ ਵਿੱਚ ਉਹਨਾਂ ਨੇ ਕੁਝ ਜਿਹੜੇ ਨੇ ਇਸ ਤਰ੍ਹਾਂ ਦੇ ਤੱਥ ਸਾਹਮਣੇ ਰੱਖੇ ਕਿ ਐਮਬੀ ਜਿਹੜੀ ਹੈਗੀ ਆ ਉਹ ਮਿਸਿੰਗ ਹੈਗੀ ਆ ਉਹ ਮਿਲਣੀ ਨਹੀਂ ਹੈਗੀ ਜਾਂ ਉਹ ਇੱਥੇ ਨਹੀਂ ਹੈਗੀ ਆ ਜਿਹੜੀ ਹੈਗੀ ਆ 782 ਨੰਬਰ ਐਮਬੀ ਦਾ ਜ਼ਿਕਰ ਕਰਿਆ ਉਹ ਸਾਡੇ ਕੋਲ ਅਵੇਲੇਬਲ ਆ ਮੇਰੇ ਨਾਂ ਦੇ ਉੱਤੇ ਐਮਬੀ ਜਿਹੜੀ ਹੈਗੀ ਆ ਇਸ਼ੂ ਹੋਈ ਹੋਈ ਆ ਜਿਹੜੇ ਕੰਮਾਂ ਦੀ ਗੱਲ ਉਹਨਾਂ ਨੇ ਕਰੀ ਆ ਤਾਂ ਮੇਰੇ ਨਾਲ ਸਾਡੇ ਸਤਿਕਾਰਯੋਗ ਐਸਟੀਓ ਸਾਹਿਬ ਨਾਲ ਦੇਖੇ ਹੈਗੇ ਨੇ ਜਿਹੜੇ ਉਹਨਾਂ ਨੇ ਕੰਮਾਂ ਦੀ ਗੱਲ ਕਰੀ ਆ ਕਿ 10 ਲੱਖ ਦੀ ਪੇਮੈਂਟ ਜਿਹੜੀ ਹੈਗੀ ਆ ਉਹ ਬਿਨਾ ਕੰਮਾਂ ਤੋਂ ਜਿਹੜੀ ਹੈਗੀ ਆ ਉਹ ਕਰ ਦਿੱਤੀ ਗਈ ਆ ਇਹ ਬਿਲਕੁਲ ਜਿਹੜੀ ਹੈਗੀ ਆ ਇਹ ਗਲਤ ਗੱਲ ਹੈਗੀ ਆ ਆ ਦੇਖੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਵੱਲੋਂ ਸ਼ਹਿਰ ਦੇ ਆਪਣਾ ਮੌਸਮ ਨੂੰ ਵੱਕ ਰੱਖਦੇ ਹੋਏ ਉਹਨਾਂ ਨੇ ਜਿਹੜਾ ਹੈਗਾ ਇਹ ਖੁਪਾਤੀ ਖੂਹਿਆਂ ਦਾ ਜਿਹੜਾ ਹੈ ਰੀਚਾਰਜ ਵੈਲ ਜਿਹਨਾਂ ਨੂੰ ਆਪਾਂ ਕਹਿੰਦੇ ਆ ਕਿ ਸ਼ਹਿਰ ਦਾ ਪਾਣੀ ਜਿਹੜਾ ਹੈਗਾ ਇਹ ਬਰਸਾਤੀ ਉਹ ਸਾਡੇ ਕੰਮ ਆ ਸਕੇ ਉਹ ਜ਼ਮੀਨ ਦੇ ਵਿੱਚ ਹੀ ਜਾਵੇ ਉਹਦੇ ਲਈ ਹੋਏ ਬਣਾਉਣ ਦੇ ਲਈ ਇਹ ਕੰਮ ਜਿਹੜਾ ਹੈਗਾ ਇਹ ਉਹ ਮੰਤਜਗ ਆਪਣਾ ਸਿਹਤ ਮੰਤਰੀ ਜੀ ਵੱਲੋਂ ਔਰ ਮੇਅਰ ਸਾਹਿਬ ਵੱਲੋਂ ਜਿਹੜਾ ਹੈਗਾ ਜਰਨਲ ਹਾਊਸ ਦੀ ਮੀਟਿੰਗ ਦੇ ਵਿੱਚ ਪਾਸ ਕਰਦੇ ਹੋਏ ਤੇ ਇਹ ਕੰਮ ਕਰਾਉਣ ਵਾਸਤੇ ਜਿਹੜਾ ਹੈਗਾ ਇਹ ਉਹ ਸ਼ਹਿਰ ਵਾਸਤੇ ਉਪਰਾਲਾ ਕੀਤਾ ਇਹਦੇ ਥਾਂ ਥਾਂ ਦੇ ਉੱਤੇ ਜਿਹੜੇ ਨੇ ਉਹ ਸਾਡੇ 4 ਦੇ ਕਰੀਬ ਰੀਚਾਰਜ ਵੈਲ ਜਿਹੜੇ ਨੇ ਉਹ ਬਣ ਚੁੱਕੇ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਮੇਨ ਸਾਈਟ ਜਿਹੜੀ ਹੈਗੀ ਆ ਉਹ ਪਾਸੀ ਰੋਡ ਤੇ ਮਨਜੋਗ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਜਿਹੜੀ ਉਹ ਆਪਣਾ ਮਹੱਲਾ ਨਿਵਾਸੀਆਂ ਦੀ ਉਹ ਜ਼ਰੂਰਤ ਸੀਗੀ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਇੱਕ ਸਟੇਟ ਕਾਲਜ ਦੇ ਬਾਹਰ ਉਹ ਵੀ ਜਿਹੜਾ ਸਾਡਾ ਉਹ ਕਪਾਤੀ ਕੂਆ ਬਣ ਕੇ ਤਿਆਰ ਹੋ ਗਿਆ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਬਚਿੱਤਰ ਨਗਰ ਦੇ ਵਿੱਚ ਜਿਹੜਾ ਇਹ ਆਪਣਾ ਲੈਨਾਂ ਦੇ ਨਾਲ ਤਹੀ ਨੰਬਰ ਫਾਟਕ ਉਹ ਵੀ ਜਿਹੜਾ ਹੈਗਾ ਇਹ ਬਣ ਕੇ ਤਿਆਰ ਹੋ ਗਿਆ ਹੈ ਉਹਦੇ ਨਾਲ ਇੱਕ ਨਿਊ ਆਪਣਾ ਮਿੰਥਰਾ ਕਲੋਨੀ ਦੇ ਵਿੱਚ ਉਹ ਵੀ ਜਿਹੜਾ ਹੈਗਾ ਇਹ ਉਹ ਬਣ ਕੇ ਤਿਆਰ ਹੋ ਗਿਆ ਬਾਕੀ ਜਿਹੜੇ ਹੈਗੇ ਨੇ ਸਾਡੇ ਕੰਮ ਜਿਹੜੇ ਨੇ ਉਹ ਚੱਲ ਰਹੇ ਨੇ ਉਹ ਮੇਰ ਸਾਹਿਬ ਦੇ ਦੁਆਰਾ ਹੀ ਕਰਵਾਏ ਜਾ ਰਹੇ ਨੇ ਉਹਨਾਂ ਦੇ ਦੁਆਰਾ ਹੀ ਉਹ ਕੰਮ ਸਾਰੇ ਕਰਵਾਏ ਜਾ ਰਹੇ ਨੇ ਤੇ ਇੱਕ ਉਹਦੇ ਵਿੱਚ ਜਿਹੜੀ ਆ ਨਹਿਰੂ ਪਾਰਕ ਦੀ ਬਾਉਂਡਰੀ ਵਾਲ ਦਾ ਕੰਮ ਸੀਗਾ ਉਹ ਨਹਿਰੂ ਪਾਰਕ ਦੇ ਵਿੱਚ ਬਾਉਂਡਰੀ ਵਾਲ ਦਾ ਕੰਮ ਜਿਹੜਾ ਹੈਗਾ ਉਹ ਇਹਨਾਂ ਦੇ ਵਿੱਚੋਂ ਹੀ ਹੋਇਆ ਹੈ ਆ ਉਹਦੀਆਂ ਫੋਟੋਆਂ ਜਿਹੜੀਆਂ ਨੇ ਬਾਉਂਡਰੀ ਵਾਲ ਦੀਆਂ ਉਹ ਨਾਲ ਦੇ ਜੋ ਤੇ ਉਹ ਨਾਲ ਇਸ ਸਮੇਂ ਦੇ ਵਿੱਚ ਹੋਰ ਜਿਹੜੇ ਨੇ ਇਹ ਰੀਚਾਰਜ ਵੈਲ ਬਣਨੇ ਨੇ ਉਸ ਸਾਈਡ ਦੇ ਉੱਤੇ ਜਿਹੜੀ ਇੱਟ ਦੀ ਗੱਲ ਕਰਦੇ ਨੇ ਉਹ ਇੱਟ ਜਿਹੜੀ ਹੈਗੀ ਉਹ ਸਾਈਟਾਂ ਦੇ ਉੱਤੇ ਜਿਹੜੀ ਹੈਗੀ ਉਹ ਪਈਆ ਮੌਸਮ ਥੋੜਾ ਖਰਾਬ ਹੋਣ ਕਰਕੇ ਕੰਮ 2-4 ਦਿਨ ਲੇਟ ਹੋ ਸਕਦਾ ਪਰ ਕੰਮ ਜਿਹੜੇ ਨੇ ਪ੍ਰੋਪਰ ਤਰੀਕੇ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੇ ਨੇ ਇਹ ਇਹ ਜਿਹੜੇ ਹੈਗੇ ਨੇ 32 ਲੱਖ ਰੁਪਏ ਦਾ ਜਿਹੜਾ ਹੈਗਾ ਇਹ ਟੈਂਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਹੈਗਾ ਇਹ ਉਦਰਾ ਤੋਂ ਵੀ ਜਿਹੜੇ ਨੇ ਇਹ ਰੀਚਾਰਜ ਬਿੱਲ ਪਟਿਆਲਾ 1 ਦੇ ਵਿੱਚ ਔਰ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਪਟਿਆਲਾ 2 ਦੇ ਵਿੱਚ ਉਹ ਬਣ ਵਿਚਾਰੇ ਨੇ ਜੀ ਸਰ ਜੀ ਸਾਡੇ 9 10 ਲੱਖ ਦੀ ਪੇਮੈਂਟ ਦੀ ਗੱਲ ਹੋਈ ਉਹ ਬਿਨਾਂ ਤੋਂ ਉਹ ਪੇਮੈਂਟ ਕਾਦੀ ਸੀ ਤੇ ਕਿਵੇਂ ਹੋਈ ਕਿਦੇ ਤੋਂ ਉਹ ਜਿਹੜੀ ਹੈਗੀ ਆ ਰਨਿੰਗ ਬਿੱਲ ਦੀ ਪੇਮੈਂਟ ਸੀਗੀ ਰਨਿੰਗ ਬਿੱਲ ਦੇ ਵਿੱਚ ਜਿਹੜਾ ਹੈਗਾ ਉਹ ਪੇਮੈਂਟ ਜਿਹੜੀ ਆ ਉਹਨਾਂ ਦੀ ਕੰਟਰੈਕਟਰ ਦੁਆਰਾ ਹੋਈ ਆ ਤੇ ਉਸ ਦੇ ਵਿੱਚ ਜਿਹੜੀ ਹੈਗੀ ਇਟਾਂ ਦੀ ਸਪਲਾਈ ਲਈ ਗਈ ਹੈ ਸਿਮਿੰਟ ਦੀ ਲਈ ਗਿਆ ਪਾਈਪਾਂ ਦੀ ਲਈ ਗਈ ਆ ਆ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੈਂ ਆਪ ਜੀ ਨੂੰ ਸਾਹਮਣੇ ਜਿਹੜੀਆਂ ਦਿਖਾ ਰਿਹਾ ਤੇ ਉਹਨਾਂ ਦਾ ਹਜੇ ਕੋਈ ਵੀ ਫਾਈਨਲ ਬਿਲ ਜਿਹੜਾ ਹੈਗਾ ਉਹ ਨਹੀਂ ਹੋਇਆ ਇਹ ਕੰਮ ਜਿਹੜਾ ਹੈਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੀ ਕੰਪਲੀਟ ਹੁੰਦਾ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਫਾਈਨਲ ਬਿਲ ਜਿਹੜਾ ਹੈਗਾ ਬਣੇਗਾ ਤੇ ਹਜੇ ਉਹਨੂੰ ਜਿਹੜਾ ਹੈਗਾ ਰਨਿੰਗ ਬਿਲ ਦੀ ਜਿਹੜੀ ਹੈਗੀ ਪੇਮੈਂਟ ਦੀ ਗਈ ਆ ਜਿੰਨਾ ਉਸ ਕੰਟਰੈਕਟਰ ਦੁਆਰਾ ਕੰਮ ਕਰਵਾਇਆ ਗਿਆ ਹਜੇ ਉਸ ਦੀ ਬਣਦੀ ਪੂਰੀ ਪੇਮੈਂਟ ਵੀ ਉਸ ਕੰਟਰੈਕਟਰ ਦੁਆਰਾ ਉਹਨੂੰ ਨਹੀਂ ਦੇਈ ਗਈ ਹੈ ਜਦ ਇੱਕ ਤੁਹਾਡੇ ਤੇ ਇੱਕ ਕਲ ਇਲਜ਼ਾਮ ਵੀ ਲਾਇਆ ਸੀ ਮਿਸ ਸਾਹਿਬ ਨੇ ਜਿਹੜੀ ਥੋੜੀ ਐਮਬੀ ਹੈ ਉਹ ਮਿਲ ਨਹੀਂ ਰਹੀ ਕੋਈ ਮੂਵੀ ਕਿਤੇ ਘਰ ਚਲੇ ਗਏ ਉੱਥੇ ਨਹੀਂ ਮਿਲੀ ਦਫਤਰ ਨਹੀਂ ਮਿਲੀ ਕੀ ਮਾੜਾ ਕਿਸੇ ਐਮਬੀ ਕਿੱਥੋਂ ਮਿਲੀ ਐਮਬੀ ਜਿਹੜੀ ਹੈਗੀ ਹੈ 782 ਨੰਬਰ ਐਮਬੀ ਦੀ ਜਿਹੜੀ ਕੱਲ ਗੱਲ ਹੋਰੀ ਸੀ ਉਹ ਐਮਬੀ ਸਾਡੇ ਸਤਕਾਰਯੋਗ ਐਸਟੀਓ ਸਾਹਿਬ ਅਮਨਿੰਦਰ ਜੀ ਮੇਰੇ ਨਾਲ ਬੈਠੇ ਨੇ ਇਹਨਾਂ ਨੂੰ ਕੱਲ ਕਿਸੇ ਜ਼ਰੂਰੀ ਕੰਮ ਦੇ ਲਈ ਛੱਡੀਗੜ ਸਾਡੇ ਹੈੱਡ ਆਫਿਸ ਜਾਣਾ ਪੈ ਗਿਆ ਜਿਹੜਾ ਸਾਡਾ ਆਫਿਸ ਸੀਗਾ ਉਸ ਆਫਿਸ ਦੇ ਵਿੱਚ ਬਰਸਾਤ ਹੋਣ ਦੇ ਕਾਰਨ ਸਾਰਾ ਆਫਿਸ ਜਿਹੜਾ ਉਹ ਚੋਰਿਆ ਸੀਗਾ ਉਹਦੇ ਵਿੱਚੋਂ ਜਿਹੜੀ ਡਾਉਨ ਸੀਲਿੰਗ ਸੀਗੀ ਉਹ ਸਾਰੀ ਜਿਹੜੀ ਹੈਗੀ ਉਹ ਨਿੱਚੇ ਡਿੱਗ ਗਈ ਸੀਗੀ ਇਸ ਗੱਲ ਕਰਕੇ ਉਹਦੇ ਵਿੱਚ ਕੰਮ ਚੱਲ ਰਿਹਾ ਸੀਗਾ ਕੰਮ ਚੱਲਣ ਹੋਣ ਕਰਦੋਂ ਉਹ ਜਿਹੜੀ ਹੈਗੀ ਆ ਅਲਮਾਰੀ ਦੀ ਚਾਪੀ ਤੁਹਾਡੇ ਸਤਿਕਾਰਯੋਗ ਐਸ.ਡੀ.ਓ ਸਾਹਿਬ ਉਹ ਨਾਲ ਲੱਗੇ ਸੀਗੇ ਇਸ ਗੱਲ ਕਰਕੇ ਜਿਹੜੀ ਉਹ ਕੱਲ ਦੀ ਡੇਟ ਦੇ ਵਿੱਚ ਉਹਨਾਂ ਨੂੰ ਐਮ.ਬੀ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਨਹੀਂ ਕਰਾਈ ਗਈ ਹੈ ਕੀ ਜਿਹੜੀ ਪੇਮੈਂਟ ਹੈ ਰਨਿੰਗ ਵਿੱਚ ਹੋ ਸਕਦੀ ਹੈ ਕੋਈ ਦਿੱਕਤ ਨਹੀਂ ਆਉਣੀ। ਹੋਰ ਰਨਿੰਗ ਬਿਲ ਦੇ ਵਿੱਚ ਸਪਲਾਈ ਦੇ ਉਹਦੇ ਵਿੱਚ ਪੇਮੈਂਟ ਹੋ ਸਕਦੀ ਹੈ ਉਹਦੇ ਵਿੱਚ ਕੋਈ ਹੋਣੀ ਹੈਗੀ। ਹਾਂਜੀ। ਉਹ ਸਰਕਾਰ ਦੀ ਹਦਾਇਤਾਂ ਅਨੁਸਾਰ ਜੋ ਗਾਈਡਲਾਈਨ ਨੇ ਸਰਕਾਰ ਦੀ ਉਹਦੇ ਮੁਤਾਬਕ ਹੀ ਜਿਹੜੀ ਆ ਉਹ ਪੇਮੈਂਟ ਹੋਈ ਹੈ।